ਮੈਂ ਰਣਜੀਤ ਸਿੰਘ ਜੀਤਾ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਪ੍ਰੈਸ ਸਕੱਤਰ। ਸੋ ਸਾਡੇ ਚੱਕ ਰਾਮ ਸਿੰਘ ਵਾਲੇ ਤੋਂ ਸਾਡੇ ਸਰਪੰਚ ਸਾਹਿਬ ਇੱਥੇ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਸਾਡੇ ਪਤਵੰਤੇ ਸੱਜਣ ਨਾਲ ਆਏ ਆ।
ਆਪਾਂ ਨੇ ਲੋਕਾਂ ਦੇ ਪੁੱਤ ਮਰਦੇ ਕਰਕੇ ਅਸੀਂ ਕਹਿੰਦਾ ਵੀ ਇਹ ਜਾਂਦੇ ਨਹੀਂ, ਵੀ ਆਪਾਂ ਚਲੋ ਭਾਈ, ਆਪਾਂ ਪਿੰਡ ਸੋਕਾ ਮਾਰਤਾ, ਇਹ ਚੱਲਣਾ ਸਾਡੇ ਨਾਲ ਚੱਲੋ, ਆਜੋ। ਸਾਨੂੰ ਉਹ ਰਹਿਮਾਈ ਸੀ ਭਈ ਭੱਜੇ ਇੱਧਰੋਂ ਆ ਗਏ, ਤੁਰ ਪਏ, ਅਸੀਂ ਇੱਥੇ ਪਹੁੰਚ ਗਏ।
ਹਾਂਜੀ ਹਾਂਜੀ ਅਸੀਂ ਆਪਣਾ ਪਿੰਡੋਂ ਚੱਲੇ ਸੀਗੇ ਜੀ। ਆਪਦੀ ਜ਼ਮੀਰ ਜਦੋਂ ਜਾਗੀ ਸਾਡੀ, ਪਹਿਲਾਂ ਸਾਨੂੰ ਪਹਿਲਾਂ ਹੀ ਆ ਜਾਣਾ ਚਾਹੀਦਾ ਸੀਗਾ। ਚਲੋ ਜਦੋਂ ਸਾਡਾ ਇਕੱਠ ਹੋਇਆ, ਅਸੀਂ ਪੁੱਛਿਆ, ਚਲੋ ਜੋ ਵੀ ਜਥੇਬੰਦੀ, ਆਪਾਂ ਨਾ ਕਾਹਨੂੰ ਕਿਸੇ ਦਾ ਲੈਣਾ। ਜੋ ਨਹੀਂ ਕੋਈ ਤੁਰੇ ਤੇ ਫਿਰ ਅਸੀਂ ਆਪ ਦਾ ਜੋ ਵੀ ਬੱਚਿਆਂ ਨੇ ਕਿਹਾ, ਮੁੰਡਾ ਕਲੱਬ ਦਾ ਪ੍ਰਧਾਨ ਹੈ, ਹੋਰ ਸਾਰੇ ਕਹਿੰਦੇ ਵੀ ਆਪਾਂ ਚੱਲ ਗਏ, ਤੇ ਸਾਰਿਆਂ ਦੇ ਸਹਿਯੋਗ ਨਾਲ ਫਿਰ ਅਸੀਂ ਇੱਥੇ ਆਏ ਤੇ ਚਲੋ ਇੱਥੇ ਭਾਈ ਸਾਹਿਬ ਵਰਗੇ ਮਿਲੇ ਤੇ ਪ੍ਰਧਾਨ ਜੀ ਨੇ ਫਿਰ ਸਾਡਾ ਸਹਿਯੋਗ ਦੇਣ ਦਾ ਸਾਨੂੰ ਕਹਿੰਦੇ ਵੀ ਜੋ ਵੀ ਤੁਹਾਨੂੰ ਚਾਹੀਦਾ, ਕੋਈ ਰਾਸ਼ਨ ਪਾਣੀ ਹੋਰ ਵੀ ਪਿੰਡੋਂ ਅਸੀਂ ਤਾਂ ਕੁਝ ਨਹੀਂ ਲੈ ਕੇ ਤੁਰੇ, ਅਸੀਂ ਤਾਂ ਇੱਕਦਮ ਬਸ ਵੀ ਆਪਾਂ ਚੱਲ ਗਏ, ਆਪਣਾ ਫਰਜ਼ ਬਣਦਾ ਵੀ ਆਪੇ ਆਪ ਦਾ ਆਉਂਦਾ ਫਿਰੂ ਲੰਗਰ ਪਾਣੀ, ਕੋਈ ਗੱਲ ਨਹੀਂ, ਇੱਥੇ ਕਿਹੜਾ ਕੋਈ ਆਪਾਂ ਇਕੱਲਾ ਲੰਗਰ ਹੀ ਛਕਣਾ ਹੈ। ਤੇ ਜੋ ਵੀ ਅਸੀਂ ਹਾਂਜੀ ਧੰਨਵਾਦ ਕਰਦੇ ਹਾਂ ਜੀ ਪ੍ਰਧਾਨ ਸਾਹਿਬ ਦਾ, ਅਸੀਂ ਸਾਨੂੰ ਇਹਨਾਂ ਨੇ ਇੱਥੇ ਬਹੁਤ ਆਓ ਭਗਤ।
ਮੈਂ ਰਣਜੀਤ ਸਿੰਘ ਜੀਤਾ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਪ੍ਰੈਸ ਸਕੱਤਰ। ਸੋ ਸਾਡੇ ਚੱਕ ਰਾਮ ਸਿੰਘ ਵਾਲੇ ਤੋਂ ਸਾਡੇ ਸਰਪੰਚ ਸਾਹਿਬ ਇੱਥੇ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਸਾਡੇ ਪਤਵੰਤੇ ਸੱਜਣ ਨਾਲ ਆਏ ਆ। ਸੋ ਇਹਨਾਂ ਦੇ ਪਿੰਡ ਵੱਲੋਂ ਕਿਹਾ ਗਿਆ ਵੀ ਅਸੀਂ ਵੱਧ ਚੜ ਕੇ ਯੋਗਦਾਨ ਪਾਵਾਂਗੇ ਇੱਥੇ ਜਿਹੜਾ ਮੋਰਚੇ ਦੇ ਵਿੱਚ, ਤੇ ਇਹਨਾਂ ਦੇ ਪਿੰਡ ਕੋਈ ਉਗਰਾਹਾਂ ਜਥੇਬੰਦੀ ਹੈ, ਉਹ ਨਹੀਂ ਤੁਰ ਰਹੇ, ਇਸ ਕਰਕੇ ਇਹ ਜਿਹੜੇ ਸਾਡੇ ਕਾਫੀ ਮਾਤਰਾ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਆ। ਸੋ ਇਹ ਪਿੰਡੋਂ ਉਸੇ ਤਰ੍ਹਾਂ ਹੀ ਤੁਰ ਪਏ, ਕਹਿੰਦੇ ਅਸੀਂ ਰਾਸ਼ਨ ਪਾਣੀ ਕੋਈ ਨਹੀਂ ਲਿਆਏ, ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਬਠਿੰਡੇ ਜ਼ਿਲ੍ਹੇ ਵੱਲੋਂ, ਸਾਡਾ ਫਰੀਦਕੋਟ ਜ਼ਿਲ੍ਹਾ ਵੀ ਨਾਲ ਹੈ, ਬੋਹੜ ਸਿੰਘ ਰੁਪਈਆਂ ਵਾਲੀ ਵਾਲਾ, ਕੋਈ ਵੀ ਸਮਾਨ ਦੀ ਲੋੜ ਹੈ ਇਹਨਾਂ ਨੂੰ, ਅਸੀਂ ਇਹਨੂੰ ਕਿਹਾ ਵੀ ਸਾਡੇ ਕੋਲ ਝਿਜਕੋ ਨਾ, ਜਦੋਂ ਮਰਜ਼ੀ ਆ ਜਾਓ। ਸੋ ਅਸੀਂ ਇਹਨਾਂ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਇੱਥੇ, ਜੀ ਆਇਆਂ ਕਹਿੰਦੇ, ਤੇ ਜਥੇਬੰਦੀ ਵੀ ਇੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤਿਆਰ ਕਰਾਂਗੇ। ਝੰਡੇ, ਬੈਜ, ਜੋ ਵੀ ਚੀਜ਼ ਇਹਨੂੰ ਚਾਹੀਦੀ ਸਭ ਕੁਝ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਪੂ ਜੀ।
ਹਾਂਜੀ।
ਤੁਸੀਂ ਪਿਛਲੇ ਅੰਦੋਲਨ 'ਚ ਵੀ ਛੇ ਸੱਤ ਮਹੀਨੇ ਤਕਰੀਬਨ ਨਾਲ ਰਹੇ ਹੋ। ਇਸ ਬਾਰੇ ਅੰਦੋਲਨ 'ਚ ਤੁਹਾਡਾ ਕੀ ਖਿਆਲ ਹੈ ਜੀ, ਕੀ ਵਿਚਾਰ ਹੈ ਤੁਹਾਡੇ?
ਇਹ ਉਹੀ ਵਿਚਾਰ ਹੋਣਾ ਜੀ, ਬਸ ਨਾਲ ਰਹਿਣ ਦਾ। ਜੋ ਸੁੱਖੀ ਸਰਪੰਚ ਆ ਕੇ ਸਾਰੇ ਇਕੱਠੇ ਨੇ ਉਦੋਂ, ਹੁਣ ਵੀ ਇਹਨਾਂ ਹਲਕਾ ਮੈਂ ਇੱਧਰ ਨੂੰ ਤੁਰ ਪਿਆ, ਆਪਾਂ ਪਿੰਡ ਸੜਕਾਂ 'ਤੇ ਥੋੜੇ ਬੈਠਣਾ ਹੈ।
ਠੀਕ।
ਉੱਥੇ ਵੀ ਸਾਲ ਭਰ ਉਹ ਚਾਚਾ ਰਿਹਾ ਹੀ ਆ ਉੱਥੇ ਫਿਰ।
ਹਾਂਜੀ ਪ੍ਰਧਾਨ ਜੀ, ਆਪਣਾ ਕੀ ਵਿਚਾਰ ਹੈ ਜੀ ਇਕਾਈ ਬਣਾਉਣ ਬਾਰੇ ਜੀ?
ਉੱਥੇ ਰਿਹਾ, ਬਹੁਤ ਵੱਡਾ ਯੋਗਦਾਨ ਸੀ ਇਹਨਾਂ ਦਾ। ਹਾਂਜੀ।
ਇਕਾਈ ਬਣਾਉਣ ਬਾਰੇ ਜੀ ਦੇਖੋ, ਸਾਡਾ ਤਾਂ ਕੀ ਵਿਚਾਰ ਹੈ, ਅਸੀਂ ਇਕੱਲੇ ਤਾਂ ਕੌਣ ਹੁੰਦੇ ਆ, ਹਨਾ, ਨਗਰ ਹੈ।
ਹਾਂਜੀ।
ਜਿਵੇਂ ਕੋਈ ਨਗਰ ਦਾ ਵਿਚਾਰ ਹੋਇਆ ਉਵੇਂ ਨਗਰ ਕਰ ਲੂਗਾ ਕੋਈ। ਅਸੀਂ ਤਾਂ ਇਸ ਗੱਲ ਦਾ ਕੋਈ ਕਹਿ ਨਹੀਂ ਸਕਦੇ ਵੀ ਚਲੋ ਕੱਲ ਉਹ ਭਾਈਆਂ ਨੇ ਵੀ ਕਿਹਾ ਵੀ ਤੁਸੀਂ ਦੱਸੋ ਇਕਾਈ ਬਣਾਉਣ ਬਾਰੇ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਵੀ ਆਪਣਾ ਸਿੱਧੂਪੁਰ ਵਾਲਿਆਂ ਨੂੰ ਕਿਹਾ ਵੀ ਭਾਈ ਉਹ ਸਾਡਾ ਨਹੀਂ ਕੋਈ ਡਿਸੀਜਨ, ਵੀ ਉਹ ਪਿੰਡ ਦਾ ਫੈਸਲਾ,
ਹਾਂਜੀ,
ਆ ਪਿੰਡ ਦਾ।
ਬਿਲਕੁਲ ਜੀ।
ਜਿਵੇਂ ਨਗਰ ਕੋਈ ਫੈਸਲਾ ਲਊਗਾ ਉਵੇਂ ਉਹਨਾਂ ਦਾ ਮਨ ਕਿਸੇ ਦਾ ਲੋਕਾਂ ਦਾ ਹੋਇਆ ਬਣਾਉਣ ਦਾ, ਕੰਮ ਚੰਗੇ ਲੱਗਦੇ ਦੇਖੋ, ਉਹ ਮਨ ਹੈ।
ਹਾਂਜੀ। ਹਾਂਜੀ। ਮਨ ਹੈ।
ਆ
ਅਸੀਂ ਕੋਈ ਥੋਪਣਾ ਨਹੀਂ, ਅਸੀਂ ਕਹਿੰਦੇ ਜੀ ਅਸੀਂ ਟਰੈਕਟਰ ਟਰਾਲੀ ਲੈ ਕੇ ਆ ਗਏ, ਸਾਡਾ ਮਨ ਹੈ, ਅਸੀਂ ਆ ਗਏ।
ਹਾਂਜੀ ਹਾਂਜੀ।
ਅਸੀਂ ਕੋਈ ਐ ਥੋੜ੍ਹੀ ਵੀ ਜਾ ਕੇ ਵੀ ਅਸੀਂ ਲੋਕਾਂ ਨੂੰ ਕਹੀਏ ਵੀ ਹਾਂ ਇਕਾਈ ਬਣਾਓ ਜੀ ਜਾਂ ਹਨਾ ਵੀ ਅਸੀਂ ਪ੍ਰਧਾਨ ਬਣਦੇ ਹਾਂ ਨਾ।
ਹਾਂਜੀ, ਆਪਣਾ ਬਿਲਕੁਲ ਜੀ।
ਆਪਾਂ ਨੇ ਲੋਕਾਂ ਦੇ ਪੁੱਤ ਮਰਦੇ ਕਰਕੇ ਅਸੀਂ ਕਹਿੰਦਾ ਵੀ ਇਹ ਜਾਂਦੇ ਨਹੀਂ, ਵੀ ਆਪਾਂ ਚਲੋ ਭਾਈ, ਆਪਾਂ ਪਿੰਡ ਸੁੱਕਾ ਮਾਰਤਾ ਵੀ ਇਹ
ਹਾਂ
ਹਾਂਜੀ।
ਚੱਲਣਾ ਸਾਡੇ ਨਾਲ ਚੱਲੋ ਆਜੋ।
ਹਾਂ
ਸਾਨੂੰ ਉਹ ਰਹਿਮਾਈ ਸੀ ਭਈ ਭੱਜੇ ਇੱਧਰੋਂ ਆ ਗਏ ਤੁਰ ਪਏ,
ਆ ਆਹੀ ਹੈ।
ਹਾਂਜੀ।
ਅਸੀਂ ਇੱਥੇ ਪਹੁੰਚ ਗਏ।
ਹਾਂਜੀ ਹਾਂਜੀ, ਅਸੀਂ ਹੁਣ ਆ ਪਹੁੰਚ ਗਏ ਹਾਂ, ਜੇ ਕਿਹਾ ਸੀ ਤਾਂ ਅਸੀਂ ਆ ਵੀ ਗਏ।
ਹਾਂ
ਕਰਕੇ ਹੀ ਵਿਖਾਇਆ ਜੀ, ਕਿਹਾ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ, ਠੀਕ ਹੈ।
ਐਂ ਨਹੀਂ ਵੀ ਇਕੱਲਾ ਅਸੀਂ ਕਹਿਤਾ ਤੇ ਬਸ ਹੁਣ ਟਰੈਕਟਰ ਟਰਾਲੀ ਲੈ ਕੇ ਸਾਰਾ ਆਪਦਾ ਖੜਾ ਗਾ ਸੰਦਾ ਮੰਦਾ,
ਹਾਂ,
ਹਾਂਜੀ।
ਅਸੀਂ ਆ ਗਏ ਹਾਂ।
ਤੇ ਹੋਰ ਪਿੰਡ ਚੋਂ ਸਪੋਰਟ ਤੁਹਾਨੂੰ ਕਰੀ ਕੋਈ?
ਹਾਂ, ਬੜੇ ਫੋਨ ਆਉਂਦੇ ਜੀ ਵੀ ਆਈਏ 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 ਵੀ ਕੋਈ ਨਹੀਂ ਭਾਈ ਦੱਸਾਂਗੇ ਦੱਸਾਂਗੇ ਜੇ ਆਪਦਾ ਡੰਗ ਲੈਂਦਾ ਸਾਰਾ, ਜਦੋਂ ਕੋਈ ਲੋੜ ਹੋਈ ਜਿਹੜੇ ਸਮਾਨ ਦੀ ਆਪਾਂ ਲੈ ਆਵਾਂਗੇ।
ਅਸੀਂ ਮਗਰ ਆਈਏ ਕਹੀ ਜਾਂਦੇ ਲੋਕ।
ਜਿਵੇਂ ਹੁਣ ਵੀਡੀਓ ਤੁਸੀਂ ਪਹਿਲਾਂ ਪਾਈ ਸੀਗੀ
ਹਾਂ
ਹਾਂਜੀ।
ਤੇ ਕੋਈ ਸਾਨੂੰ ਤਾਂ ਕੋਈ ਵੀਡੀਓ ਦਾ ਕੋਈ ਬੜਾ ਸ਼ੌਂਕ ਨਹੀਂਗਾ, ਚਲੋ ਉੱਥੇ ਬਣ ਗਈ ਜਾਂ ਤੁਸੀਂ ਪਾਤੀ, ਚਲੋ ਦੇਖੋ ਉਹਦਾ ਚੰਗਾ ਇਹ ਹੋ ਗਿਆ ਵੀ ਲੋਕ ਬੜੇ ਮਿਲਣ ਆਉਂਦੇ ਆ ਵੀ ਬਾਪੂ ਜੀ ਤੁਸੀਂ ਤੁਹਾਡੀ ਵੀਡੀਓ ਸੀ, ਉਹ ਕਹਿੰਦੇ ਵੀ ਹਾਂ ਭਾਈ, ਤੇ ਬੜੇ ਲੋਕ ਨਵੇਂ ਹੋਰ ਬੜੇ ਆਏ ਆ, ਉਤਸ਼ਾਹ ਮਿਲਦਾ ਲੋਕਾਂ ਨੂੰ।
ਹਾਂਜੀ। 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 ਹਾਂ, ਦੇਖ ਕੇ, ਹਾਂ, ਦੇਖ ਕੇ ਸੇਧ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ ਲੋਕਾਂ ਨੂੰ ਜੀ।
ਹਾਂ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਠੀਕ ਹੈ।
ਚਲੋ।